Arjun Dhillon, ਜੋ ਆਪਣੀਆਂ ਵੱਖਰੀਆਂ ਤਰਜ਼ਾਂ ਔਰ ਹੁੱਕ ਲਾਈਨ ਦੇ ਨਾਲ ਜਾਣੀ ਜਾਣ ਵਾਲੇ ਅਰਜਨ ਢਿੱਲੋ, ਜਿਸ ਦਾ ਨਖਰੇ ਗੀਤ ਜੋ ਕਿ ਤੁਸੀਂ ਸੁਣਿਆ ਹੀ ਹੋਵੇਗਾ।
ਓ ਯਾਰੀ ਪਿੱਛੇ ਹਾਣ ਦੀਏ ਘਰ ਫੂਕ ਕੇ ਸੇਕੀ ਬੈਠੇ ਆਈ ਨਖਰੇ।
ਇਸ ਗੀਤ ਦੀ ਹਰ ਇੱਕ ਲਾਈਨ ਅਰਜਨ ਢਿੱਲੋ ਦੀ ਗਹਿਰੀ ਲਿਖਤ ਦੀ ਹਾਮੀ ਭਰਦੀ ਹੈ, ਜੋ ਕਿ ਅੱਜ ਆਪਾਂ ਇਸ ਗੀਤ ਦੀ ਇੱਕ ਲਾਈਨ ਐਮਜੀਐਮ ਤੱਕ ਮਾਰ ਸਾਡੀ ਭਾਵੇਂ ਦੁਪਹਿਰੇ ਖੇਤੀ ਬੈਠੇ ਆ, ਜੋ ਕਿ ਅੱਜ ਆਪਾਂ ਇਸ ਵੀਡੀਓ ਵਿੱਚ ਐਮਜੀਐਮ ਦੇ ਬਾਰੇ ਗੱਲ ਕਰਾਂਗੇ।
ਓ ਐਮਜੀਐਮ ਤੱਕ ਮਾਰ ਸਾਡੀ ਭਾਵੇਂ ਦੁਪਹਿਰੇ ਖੇਤੀ ਬੈਠੇ ਆ।
ਪਰ ਇਹ ਐਮਜੀਐਮ ਹੁੰਦਾ ਕੀ ਔਰ ਇਸ ਦੇ ਵਿੱਚ ਜੋ ਸ਼ੇਰ ਹੁੰਦਾ ਹੈ ਉਹ ਅਸਲੀ ਹੁੰਦਾ ਹੈ ਜਾਂ ਫਿਰ ਨਕਲੀ? ਸੋ ਅੱਜ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਐਮਜੀਐਮ ਬਾਰੇ ਦੱਸਾਂਗੇ। ਐਮਜੀਐਮ, ਜਿਸ ਦੀ ਫੁੱਲ ਫਾਰਮ ਹੈ ਮੈਟਰੋ ਗੋਲਡਵਿਨ ਮਾਇਰ, ਜੋ ਕਿ ਹਾਲੀਵੁੱਡ ਦੀ ਬਹੁਤ ਹੀ ਮਸ਼ਹੂਰ ਪ੍ਰੋਡਕਸ਼ਨ ਕੰਪਨੀ ਹੈ ਔਰ ਇਸ ਕੰਪਨੀ ਨੂੰ ਮੈਟਰੋ ਗੋਲਡਵਿਨ ਮਾਇਰ ਪਿਕਚਰ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ। ਔਰ ਇਸ ਪ੍ਰੋਡਕਸ਼ਨ ਕੰਪਨੀ ਨੂੰ ਉੱਨੀ ਸੌ ਚੌਵੀ ਅਪ੍ਰੈਲ ਵਿੱਚ ਸ਼ੁਰੂ ਕੀਤਾ ਗਿਆ ਸੀ, ਜੋ ਕਿ ਅੱਜ ਇਸ ਨੂੰ ਸੌ ਸਾਲ ਹੋ ਚੁੱਕਿਆ ਹੈ। ਔਰ ਇਸ ਕੰਪਨੀ ਨੂੰ ਮੈਟਰੋ ਪਿਕਚਰ, ਗੋਲਡਵਿਨ ਪਿਕਚਰ ਔਰ ਲੂਇਸ ਮੇਅਰ, ਇਹਨਾਂ ਤਿੰਨਾਂ ਕੰਪਨੀਆਂ ਮਿਲਾ ਕੇ ਇਹ ਕੰਪਨੀ ਤਿਆਰ ਕੀਤੀ ਗਈ ਸੀ। ਔਰ ਜੇਕਰ ਤੁਸੀਂ ਹਾਲੀਵੁੱਡ ਮੂਵੀ ਜਾਂ ਫਿਰ ਟੌਮ ਜੈਰੀ ਦੇਖਿਆ ਹੋਵੇਗਾ ਤਾਂ ਤੁਹਾਨੂੰ ਇੰਟਰੋ ਵਿੱਚ ਪਹਿਲਾਂ ਇਹ ਕਲਿੱਪ ਜ਼ਰੂਰ ਦੇਖੀ ਹੋਵੇਗੀ। ਔਰ ਇਹ ਛੋਟੀ ਜਿਹੀ ਕਲਿੱਪ ਐਮਜੀਐਮ ਪ੍ਰੋਡਕਸ਼ਨ ਦੀ ਇਹ ਛੋਟੀ ਜਿਹੀ ਇੰਟਰੋ ਕਲਿੱਪ ਹੈ ਔਰ ਇਸ ਦਾ ਲੋਗੋ ਔਰ ਇਸ ਦੀ ਇੰਟਰੋ ਬਣਾਉਣ ਦੇ ਟਾਈਮ ਦੀਆਂ ਤਸਵੀਰਾਂ ਤੁਸੀਂ ਵੇਖ ਹੀ ਸਕਦੇ ਹੋ। ਔਰ ਫਿਰ ਕਈ ਲੋਕਾਂ ਨੇ ਐਮਜੀਐਮ ਕੰਪਨੀ ਨੂੰ ਬਦਨਾਮ ਕਰਨ ਲਈ ਇਹ ਤਸਵੀਰ ਬਹੁਤ ਹੀ ਜ਼ਿਆਦਾ ਵਾਇਰਲ ਕੀਤੀ ਔਰ ਇਸ ਤਸਵੀਰ ਵਿੱਚ ਦਿਖਾਇਆ ਗਿਆ ਸੀ ਕਿ ਸ਼ੇਰ ਨਾਲ ਧੱਕਾ ਕਰਕੇ ਉਸ ਦਾ ਲੋਗੋ ਬਣਾਇਆ ਗਿਆ ਸੀ, ਪਰ ਅਸਲ ਵਿੱਚ ਇਹ ਫੋਟੋ ਫੇਕ ਸੀ। ਔਰ ਉੱਨੀ ਸੌ ਚੌਵੀ ਤੋਂ ਲੈ ਕੇ ਹੁਣ ਤੱਕ ਲੋਗੋ ਨੂੰ ਚੇਂਜ ਕਰਨ ਲਈ ਸੱਤ ਸ਼ੇਰਾਂ ਦੀ ਵਰਤੋਂ ਕੀਤੀ ਗਈ ਸੀ ਤੇ ਕਿਸੇ ਵੀ ਸ਼ੇਰ ਨੂੰ ਇਸ ਕੰਪਨੀ ਨੇ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ। ਔਰ ਉੱਨੀ ਸੌ ਚੌਵੀ ਦੇ ਲੋਗੋ ਵਿੱਚ ਸ਼ੇਰ ਕੱਲਾ ਹਿਲਦਾ ਹੀ ਦਿਖਾਈ ਦਿੰਦਾ ਸੀ ਔਰ ਬਾਅਦ ਵਿੱਚ ਉੱਨੀ ਸੌ ਅਠਾਈ ਵਿੱਚ ਸ਼ੇਰ ਦੇ ਦਹਾੜਨ ਦੀ ਆਵਾਜ਼ ਵੀ ਰਿਕਾਰਡ ਕੀਤੀ ਗਈ, ਜੋ ਕਿ ਅੱਜ ਵੀ ਇਸੇ ਹੀ ਤਰ੍ਹਾਂ ਚੱਲਦੀ ਹੈ। ਔਰ ਕਈ ਵੱਡੀਆਂ ਵੱਡੀਆਂ ਫਿਲਮਾਂ ਜਿਵੇਂ ਕਿ ਰੋਕੀ, ਜੇਮਸ ਬੌਂਡ ਇਸੇ ਹੀ ਪ੍ਰੋਡਕਸ਼ਨ ਦੀਆਂ ਹਨ। ਔਰ ਅੱਜ ਦੀ ਡੇਟ ਵਿੱਚ ਐਮਜੀਐਮ ਦਾ ਮਾਲਕ ਐਮਾਜ਼ੋਨ ਹੈ ਔਰ ਐਮਾਜ਼ੋਨ ਵੱਲੋਂ ਐਮਜੀਐਮ ਪ੍ਰੋਡਕਸ਼ਨ ਕੰਪਨੀ ਅੱਠ ਪੁਆਇੰਟ ਪੰਤਾਲੀ ਬਿਲੀਅਨ ਡਾਲਰ ਮਈ ਦੋ ਹਜ਼ਾਰ ਇੱਕੀ ਵਿੱਚ ਖਰੀਦ ਲਈ ਗਈ ਸੀ। ਔਰ ਅਰਜਨ ਢਿੱਲੋ ਦੇ ਇਸ ਗੀਤ ਦੀਆਂ ਲਾਈਨਾਂ ਦਾ ਇਹ ਮਤਲਬ ਸੀ ਕਿ ਅਸੀਂ ਸਾਦੇ ਬਣ ਕੇ ਰਹੀਏ, ਪਰ ਸਾਡੀ ਪਹੁੰਚ ਐਮਜੀਐਮ ਕੰਪਨੀਆਂ ਤੱਕ ਹੈ। ਔਰ ਦੋਸਤੋ, ਜੇਕਰ ਤੁਹਾਨੂੰ ਇਸ ਵੀਡੀਓ ਦੇਖ ਕੇ ਥੋੜੀ ਬਹੁਤ ਵੀ ਨੌਲੇਜ ਮਿਲੀ ਤਾਂ ਦੋਸਤੋ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਮਿਲਦਾ ਤੁਹਾਨੂੰ ਅਗਲੀ ਵੀਡੀਓ ਤੇ।